ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਤੇ ਬ੍ਰਾਂਡ ਰਹੂਗਾ ਟੀਸਟਾ। ਜਿਹੜੀ ਕਲੈਕਸ਼ਨ ਹੈਗੀ ਸਾਰੀ ਮੈਚਿੰਗ ਰਹੂਗੀ। ਮੈਚਿੰਗ ਇਦਾਂ ਦਾ ਵੀ ਸੂਟ ਤੁਹਾਨੂੰ ਠੀਕ ਪ੍ਰਾਈਸ ਦੇ ਵਿੱਚ ਮਿਲ ਜੂਗਾ। ਜੇ ਤੁਸੀਂ ਆਲ ਓਵਰ ਲੈਂਦੇ ਹੋ ਤਾਂ ਇਹ ਸੂਟ ਹੈ ਜਿਹੜਾ ਕੋਸਟਲੀ ਪਊਗਾ। ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈ, ਨਵਾਂ ਜਿਹਾ ਫੈਬਰਿਕ ਹੈ, ਕੁਝ ਨਵਾਂ ਜਿਹਾ ਹਟ ਕੇ ਲੈ ਕੇ ਆਏ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਆਪਣਾ WhatsApp number ਹੈ ਜਿਹੜਾ ਨੀਚੇ ਮੈਂਸ਼ਨ ਕੀਤਾ ਹੋਇਆਗਾ, ਉਹਦੇ ਜਾ ਕੇ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਹੈ ਜਿਹੜਾ ਬੁਕਿੰਗ ਕਰਵਾ ਸਕਦੇ ਹੋ ਸੂਟਾਂ ਦੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਰਹਿਣਗੇ। ਲਓ ਜੀ, ਪਹਿਲਾ ਕਲਰ ਹੈਗਾ ਗਾ ਰਸਟ, ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈਗਾ, ਟੀਸਟਾ ਦਾ ਰਹੇਗਾ। ਲਓ ਜੀ, ਇਸ ਤਰ੍ਹਾਂ ਇਹਦਾ ਪ੍ਰਿੰਟ ਬਣਿਆ ਹੋਇਆ ਹੈਗਾ ਤੇ ਪਲੱਸ ਜਿਹੜੀ ਨਾਲ ਹੈ ਬਾਟਮ ਪਲੇਨ ਰਹੂਗੀ ਬਿਲਕੁਲ, ਜਿਹੜੀ ਮੈਚ ਹੈ ਇਹਦੇ ਨਾਲ ਮੈਚ ਕਰ ਰਹੀ ਹੈ ਬਾਟਮ। ਪ੍ਰਾਈਸ ਰਹੇਗਾ ਜੀ ਇਹਦਾ ਤੇਈ ਸੌ ਪੰਜਾਹ ਪਲੱਸ ਪਲੱਸ ਸ਼ਿਪਿੰਗ ਹੈ। ਦੁਪੱਟਾ ਵਗੈਰਾ ਲਗਾਉਂਗੇ ਉਹਦੇ ਐਕਸਟਰਾ ਚਾਰजेस ਹੋਣਗੇ। ਜੇ ਤੁਸੀਂ ਇਹੀ ਸੂਟ ਆਲ ਓਵਰ ਲੈਣੇ ਹੋਗੇ ਤਾਂ ਇਹਦਾ ਪ੍ਰਾਈਸ ਬੱਤੀ ਸੌ ਰਹੇਗਾ। ਲਓ ਜੀ, ਇਸ ਤਰ੍ਹਾਂ ਇਹਦਾ ਹੋਏਗਾ, ਤੇਈ ਸੌ ਪ੍ਰਾਈਸ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਸੋਹਣਾ ਹੈਗਾ। ਪਹਿਲਾ ਸੂਟ ਇਹ ਵਾਲਾ ਸੀਗਾ, ਇਹਦੇ ਨਾਲ ਤੁਸੀਂ ਦੁਪੱਟਾ ਜਿਹੜਾ ਚੈੱਕ ਲਾਈਨਿੰਗ ਦਾ ਲਗਾ, ਚੈੱਕ ਟੈਬੀ ਦਾ ਲਗਾ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਦੁਪੱਟਾ ਰਹੂਗਾ ਉਹ ਵਾਲਾ ਚੈੱਕ ਟੈਬੀ ਦੇ ਵਿੱਚ। ਇਹਦੇ ਨਾਲ ਦੇ ਤੁਹਾਨੂੰ ਸੂਟ ਜਿੰਨੇ ਕਹੋਗੇ ਮਿਲ ਜਾਣਗੇ, ਆਪਣਾ ਫਾਸਟਲੀ ਆਰਡਰ ਕਰ ਦਿਓ, ਟੀਸਟਾ ਦੇ ਨੇਗੇ। ਨੈਕਸਟ ਸੂਟ ਹੈਗਾ ਗਾ, ਦੇਖੋ ਬਹੁਤ ਜ਼ਿਆਦਾ ਸੋਹਣਾ। ਲਓ ਜੀ, ਇਹਦੇ ਨਾਲ ਵੀ ਇਹ ਜਿਹੜੀ ਬਾਟਮ ਹੈਗੀ ਪਲੇਨ ਬਾਟਮ ਹੈਗੀ। ਬਾਟਮ ਤੇ ਜੇ ਤੁਸੀਂ ਵਰਕ ਕਰਵਾਉਣਾ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਕੋਈ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋਗੇ। ਤੁਸੀਂ ਸਿਲਾਈ ਵੀ ਕਰਾ ਸਕਦੇ ਹੋ ਆਪਣੇ ਕੋਲੋਂ, ਬਿਨਾਂ ਸਿਲਾਈ ਤੋਂ ਵੀ ਜਿਹੜੇ ਸੂਟ ਨੇਗੇ ਮੰਗਵਾ ਸਕਦੇ ਹੋਗੇ। ਇਹਦੇ ਨਾਲ ਇਹ ਵਾਲੀ ਬਾਟਮ ਹੈਗੀ, ਮੈਚਿੰਗ ਬਾਟਮ ਰਹੇਗੀ ਨਾਲ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ ਸ਼ਰਟ, ਮਤਲਬ ਸ਼ਰਟ ਹੈਗੀ। ਪਲੀਜ਼ ਮੇਰੀ ਰਿਕੁਐਸਟ ਹੈਗੀ, ਮੈਨੂੰ ਸ਼ਰਟ ਪੀਸ ਲਈ ਕੋਈ ਵੀ ਮੈਸੇਜ ਨਾ ਆਵੇ ਵੀ ਸਾਨੂੰ ਸ਼ਰਟ ਪੀਸ ਚਾਹੀਦਾ ਹੈਗਾ, ਤੇ ਆਪਾਂ ਨਹੀਂ ਦਿੰਦੇ ਹੈਗੇ, ਠੀਕ ਹੈ ਸ਼ਰਟ ਪੀਸ। ਲਓ ਜੀ, ਇਹ ਵਾਲਾ ਰਹੇਗਾ ਜੀ ਨੈਕਸਟ ਸੂਟ। ਸੇਮ ਪ੍ਰਾਈਸ ਹੈ ਸਾਢੇ ਸਾਢੇ ਤੇਈ ਸੌ। ਅਗਲਾ ਸੂਟ ਹੈਗਾ ਗਾ ਦੇਖੋ ਇਸ ਤਰ੍ਹਾਂ। ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੂਟ ਨੇ ਕਾਫੀ ਸੋਲਡ ਕਰ ਚੁੱਕੇ ਆਂਗੇ, ਪਹਿਲਾਂ ਭੈਣਾਂ ਨੂੰ ਮਿਲੇ ਨਹੀਂ ਹੈਗੇ ਇਹਦੇ ਨਾਲ ਦੇ, ਹੁਣ ਦੁਬਾਰਾ ਸਟਾਕ ਦੇ ਵਿੱਚ ਆ ਚੁੱਕੇ ਨੇਗੇ। ਨਾਲ ਬਾਟਮ ਰਹੇਗੀ ਪਲੇਨ, ਪ੍ਰਾਈਸ ਰਹੇਗਾ ਇਹਦਾ ਤੇਈ ਸੌ ਪੰਜਾਹ। ਦੁਪੱਟਾ ਵਗੈਰਾ ਲਗਾਉਂਗੇ ਉਹਦੇ ਐਕਸਟਰਾ ਚਾਰजेस ਹੋਣਗੇ। ਲਓ ਜੀ, ਨੈਕਸਟ ਸੂਟ ਹੈਗਾ ਗਾ ਬਲੈਕ ਦੇ ਵਿੱਚ। ਇਸ ਤਰ੍ਹਾਂ ਥੋੜਾ ਜਿਹਾ ਕਲਰ ਦਾ ਫਰਕ ਆ ਰਿਹਾ, ਪਰ ਬਲੈਕ ਇਸ ਤਰ੍ਹਾਂ ਸਹੀ ਆ ਰਿਹਾ ਹੈਗਾ, ਡਾਰਕ ਬਲੈਕ ਹੈਗਾ। ਤੇ ਨਾਲ ਰਹੇਗੀ ਇਹ ਵਾਲੀ ਪਲੇਨ ਬਾਟਮ ਬਲੈਕ ਕਲਰ ਦੀ। ਲਓ ਜੀ, ਕੋਈ ਵੀ ਸ਼ਰਟ ਪੀਸ ਲਈ ਮੈਨੂੰ ਫੋਨ ਮੈਸੇਜ ਨਾ ਕਰੇ ਵੀ ਸਾਨੂੰ ਕੱਲਾ ਸ਼ਰਟ ਚਾਹੀਦੀ ਹੈਗੀ, ਤੇ ਆਪਾਂ ਜੇ ਸੂਟ ਫੁੱਲ ਸੂਟ ਦਵਾਂਗੇ। ਜੇ ਮੇਰੇ ਕੋਲੇ ਸ਼ਰਟ ਹੋਈ ਤਾਂ ਆਪਾਂ ਦੇ ਦਾਂਗੇ, ਤੇ ਨਹੀਂ ਫੁੱਲ ਸੂਟ ਹੀ ਮਿਲਣਗੇ ਤੁਹਾਨੂੰ, ਚਾਹੇ ਤੁਸੀਂ ਮੈਚਿੰਗ ਲਓ, ਚਾਹੇ ਤੁਸੀਂ ਆਲ ਓਵਰ। ਲਓ ਜੀ, ਨੈਕਸਟ ਸੂਟ ਵੀ ਰਹੇਗਾ ਟੀਸਟਾ ਦਾ, ਪੀਚ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਕਲਰ ਆਏ ਨੇ ਇਹਦੇ ਵੀ, ਹੋਰ ਸ਼ੇਡ ਬਹੁਤ ਨੇਗੇ। ਤੇ ਇਹਦੇ ਨਾਲ ਤੁਸੀਂ ਇਸ ਤਰ੍ਹਾਂ ਬਾਟਮ ਹੈਗੀ ਪਲੇਨ। ਇਹਦਾ ਪ੍ਰਾਈਸ ਵੀ ਰਹੇਗਾ ਸਾਢੇ ਤੇਈ ਸੌ। ਇਸ ਤੋਂ ਬਾਅਦ ਲਵੈਂਡਰ ਕਲਰ ਦੇ ਵਿੱਚ ਹੈਗਾ। ਇਹਦੇ ਨਾਲ ਤੁਸੀਂ ਸਕਿਨ ਬਾਟਮ ਵੀ ਲਗਾ ਸਕਦੇ ਹੋਗੇ, ਜਾਂ ਤੁਸੀਂ ਮਤਲਬ ਬੇਸ ਨਾਲ ਦੀ ਵੀ ਲਗਾ ਸਕਦੇ ਹੋ। ਜਿਹੜੀ ਤੁਸੀਂ ਲਗਾਉਣੀ ਹੋਊਗੀ ਤਾਂ ਤੁਸੀਂ ਮੈਨੂੰ ਦੱਸ ਦਿਓ, ਆਪਾਂ ਉਸ ਤਰ੍ਹਾਂ ਦੀ ਜਿਹੜੀ ਬਾਟਮ ਹੈ ਤੁਹਾਨੂੰ ਲਗਾ ਦਾਂਗੇ। ਇਸ ਤਰ੍ਹਾਂ ਸਕਿਨ ਕਲਰ ਦੀ ਬਾਟਮ ਵੀ ਹੈਗੇ ਨੇ ਆਪਣੇ ਕੋਲੇ, ਉਹ ਵੀ ਇਹ ਤੁਸੀਂ ਲਗਾ ਸਕਦੇ ਹੋਗੇ। ਲਓ ਜੀ, ਪ੍ਰਾਈਸ ਰਹੇਗਾ ਸਾਢੇ ਤੇਈ ਸੌ ਇਹਦਾ ਵੀ। ਲਓ, ਇਹਦਾ ਦੂਜਾ ਕਲਰ ਹੈਗਾ ਪਰਪਲ ਦਾ, ਲਵੈਂਡਰ ਦਾ। ਲਓ ਜੀ, ਇਹਦੇ ਨਾਲ ਤੁਸੀਂ ਸੇਮ ਬੇਸ ਕਲਰ ਦੀ ਬਾਟਮ ਲਗਾ ਸਕਦੇ ਹੋਗੇ, ਇਸ ਤਰ੍ਹਾਂ ਦੀ ਲੱਗੂਗੀ, ਦੇਖੋ। ਲਓ ਜੀ, ਸਕਿਨ ਲਗਾਉਣੀ ਆ ਸਕਿਨ ਲਗਾ ਲਓ। ਇਹਦਾ ਪ੍ਰਾਈਸ ਵੀ ਰਹੇਗਾ ਜੀ ਸਾਢੇ ਤੇਈ ਸੌ। ਸਾਰਾ ਮਤਲਬ ਜਿਹੜਾ ਬ੍ਰਾਂਡ ਹੈ ਟੀਸਟਾ ਰਹੇਗਾ। ਲਓ ਜੀ, ਇਹਦੇ ਦੋ ਕਲਰ ਆਪਣੇ ਕੋਲੇ ਹੋਰ ਨੇਗੇ। ਇਹ ਪੀਚ ਉੱਨੀ ਵੀਹ ਦਾ ਫਰਕ ਹੈਗਾ, ਪ੍ਰਿੰਟ ਦਾ ਵੀ ਫਰਕ ਹੈਗਾ, ਇਹਦੇ ਵਿੱਚ ਹੋਰ ਤਰ੍ਹਾਂ ਦਾ ਪ੍ਰਿੰਟ ਹੈ। ਲਓ ਜੀ, ਇਸ ਤਰ੍ਹਾਂ ਦਾ ਇਹ ਵੀ ਰਹੇਗਾ ਟੀਸਟਾ ਦਾ, ਤੇ ਇੱਕ ਆ ਜਾਊਗਾ ਜੀ ਇਹਦੇ ਵਿੱਚ ਫਰੋਜ਼ੀ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਬਾਟਮ ਤੁਸੀਂ ਸਕਿਨ ਲਗਾ ਸਕਦੇ ਹੋ, ਫਰੋਜ਼ੀ ਲਗਾ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਜਿਹੜਾ ਮੈਸੇਜ ਕਰ ਸਕਦੇ ਹੋਗੇ। ਦੁਪੱਟਾ ਵਗੈਰਾ ਕਹੋਗੇ ਤਾਂ ਆਪਾਂ ਦੁਪੱਟਾ ਤੁਹਾਨੂੰ ਲਗਾ ਕੇ ਦੇ ਦਾਂਗੇ। ਚੈੱਕ ਦੇ ਦੁਪੱਟੇ ਲੱਗਣਗੇ ਇਹਦੇ ਨਾਲ, ਚੈੱਕ ਲਗਾ ਸਕਦੇ ਹੋ, ਸੈਮੀ ਚਨੌਨ ਦੇ ਲਗਾ ਸਕਦੇ ਹੋ, ਫੁੱਲ ਪਿਓਰ ਚਨੌਨ ਦੇ ਲਗਾ ਸਕਦੇ ਹੋ, ਜਿੱਦਾਂ ਵੀ ਤੁਸੀਂ ਚਾਹੋ ਉੱਦਾਂ ਆਪਣਾ ਜਿਹੜਾ ਆਰਡਰ ਹੈ ਦੇ ਸਕਦੇ ਹੋਗੇ।
ਠੀਕ ਹੈ ਜੀ, ਅੱਜ ਵਾਲੇ ਸੂਟ ਇਹੀ ਸੀ ਫਿਲਹਾਲ। ਸਾਰਿਆਂ ਦਾ ਰੇਟ ਹੈਗਾ ਜੀ ਸਾਢੇ ਤੇਈ ਸੌ ਪਲੱਸ ਸ਼ਿਪਿੰਗ ਹੈ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ। ਤੇ ਸੂਟ ਪਸੰਦ ਆਉਂਦਾ ਗਾ, ਸਕਰੀਨਸ਼ਾਟ ਲੈ ਕੇ ਤੁਸੀਂ ਉੱਦਾਂ ਹੀ ਆਰਡਰ ਕਰਨਾ ਗਾ। ਮੈਂ ਤੁਹਾਨੂੰ ਬਾਰ-ਬਾਰ ਦੱਸਦੀ ਹੁੰਦੀ, ਕਈ ਭੈਣਾਂ ਮੈਨੂੰ ਡਾਇਰੈਕਟ ਫੋਨ ਕਰ ਦਿੰਦੀਆਂ ਹੁੰਦੀਆਂ ਨੇ ਵੀ ਸਾਡਾ ਇਹ ਵਾਲਾ ਸੂਟ ਰੱਖ ਦਿਓ, ਇਹ ਵਾਲਾ, ਇੱਦਾਂ ਨਹੀਂ ਪਤਾ ਲੱਗਦਾ ਹਨਾ। ਸਕਰੀਨਸ਼ਾਟ ਭੇਜ ਕੇ ਪਲੀਜ਼ ਆਪਣਾ ਆਰਡਰ ਹੈ ਜਿਹੜਾ ਫਿਰ ਆਪਣੀ ਬੁਕਿੰਗ ਕਰਵਾਇਓ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਕਿ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।